ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ, ਤਾਂ ਭਾਈ ਰੰਗਰੇਟਾ ਜੀ ਦੀ ਇਹ ਸ਼ਤਾਬਦੀ ਦੇ ਨਾਲ ਉਹਨਾਂ ਨੂੰ ਜੋੜਿਆ ਕਿਉਂ ਨਹੀਂ ਗਿਆ?
ਰੰਗਰੇਟਿਆਂ ਨੂੰ ਤਾਂ ਜਦੋਂ ਦੇ ਗੁਰੂ ਸਾਹਿਬ ਇਸ ਦੁਨੀਆ ਤੋਂ ਗਏ ਨੇ, ਉਦੋਂ ਤੋਂ ਹੀ ਨੁੱਕਰੇ ਲਾਇਆ ਹੋਇਆ। ਇੱਕ ਸਾਹਿਬ ਸ੍ਰੀ ਗੁਰੂ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸੀ, ਜਿਨ੍ਹਾਂ ਨੇ ਆਪਣੀ ਛਾਤੀ ਦੇ ਨਾਲ ਲਾਇਆ। ਜਿਹੜੇ ਅੱਜ ਸਾਡੀ ਕੌਮ ਦੇ ਜਥੇਦਾਰ ਬਣੇ ਆ, ਜਿਹੜੇ ਨੁਮਾਇੰਦੇ ਬਣੇ ਆ, ਰਾਜਨੀਤਿਕ ਪਾਰਟੀਆਂ ਬਣੀਆਂ, ਇਹਨਾਂ ਨੇ ਰੰਗਰੇਟੇ ਸਮਾਜ ਨੂੰ ਹਮੇਸ਼ਾ ਨੁੱਕਰੇ ਲਾ ਕੇ ਰੱਖਿਆ। ਬਾਬਾ ਮੇਜਰ ਸਿੰਘ ਸੋਢੀ ਸਾਹਿਬ ਹੁਣਾਂ ਦਾ ਇਹ ਉਪਰਾਲਾ ਵਾ, ਸ਼ੀਸ਼ ਭੇਟ ਯਾਤਰਾ ਉਹ ਬਾਰ੍ਹਵੀਂ ਬਾਰ੍ਹਵੀਂ ਕਿ ਤੇਰ੍ਹਵੀਂ ਵਾਰੀ ਉਹ ਲੈ ਕੇ ਆ ਰਹੇ ਨੇ ਤੇ ਹੁਣ ਵੱਡੀ ਤਾਦਾਦ ਦੇ ਵਿੱਚ ਰੇਟ- ਰੰਗਰੇਟਾ ਸਮਾਜ ਲੱਖ ਲੱਖ ਮਤਲਬ ਰਾਜਾਂ ਦੇ ਵਿੱਚੋਂ ਅਨੰਦਪੁਰ ਸਾਹਿਬ ਪੰਜ ਸਤੰਬਰ ਨੂੰ ਪਹੁੰਚ ਰਿਹਾ।
ਰੰਗਰੇਟੇ ਗੁਰੂ ਕੇ ਬੇਟੇ ਖਿਤਾਬ ਮਿਲਿਆ ਸੀ, ਕੀ ਗੱਲ ਇਹਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨਹੀਂ ਮਨਾਉਣੀ ਚਾਹੀਦੀ ਜਦੋਂ ਉਹਨਾਂ ਨੂੰ ਸੀਨੇ ਲਾਇਆ, ਜਦੋਂ ਰੰਗਰੇਟਿਆਂ ਨੂੰ ਐਡਾ ਮਾਣ ਸਨਮਾਨ ਬਖਸ਼ਿਆ?
ਨਹੀਂ, ਕੈਮਰੇ ਉਨੀ ਦੇਰ ਤੱਕ ਚੱਲਦੇ ਆ ਅਨੰਦਪੁਰ ਧਰਤੀ ਤੇ ਜਿੰਨੀ ਦੇਰ ਤੱਕ ਐਸਜੀਪੀਸੀ ਦੇ ਪ੍ਰਧਾਨ, ਐਸਜੀਪੀਸੀ ਦੇ ਮੈਂਬਰ ਤੇ ਜਥੇਦਾਰ ਬੋਲਦੇ ਆ। ਉਸ ਤੋਂ ਬਾਅਦ ਕੈਮਰੇ ਮੀਡੀਆ ਦੇ ਵੀ ਗਾਇਬ ਹੋ ਜਾਂਦੇ ਆ। ਬਾਅਦ ਚ ਵਿਚਾਰੇ ਨਿਹੰਗ ਸਿੰਘ ਆਪਣਾ ਕੰਮ ਕਰਦੇ ਰਹਿੰਦੇ ਆ। ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਮਾਨ ਸਾਹਿਬ, ਹਰ ਸਾਲ ਉੱਥੇ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਵਾ ਜਨਮ ਦਿਨ ਮਨਾਇਆ ਜਾਂਦਾ ਵਾ। ਤੁਸੀਂ ਕੀ, ਤੁਹਾਡੇ ਤੋਂ ਪਹਿਲਾਂ ਜਿੰਨੇ ਵੀ ਆਏ ਨੇ ਮੁੱਖ ਮੰਤਰੀ, ਚਾਹੇ ਉਹ ਚੰਨੀ, ਮੰਨੀ, ਕੰਨੀ, ਕੋਈ ਵੀ ਆਇਆ, ਕਦੇ ਕੋਈ ਨਹੀਂ ਵੜਿਆ। ਭਗਵੰਤ ਸਿੰਘ ਮਾਨ, ਜੇ ਤੈਨੂੰ ਇਸ ਵਾਰੀ ਰੰਗਰੇਟਿਆਂ ਦੀਆਂ ਵੋਟਾਂ ਚਾਹੀਦੀਆਂ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਪੱਲਾ ਝਾੜਿਆ, ਸ਼੍ਰੋਮਣੀ ਅਕਾਲੀ ਦਲ ਨੇ ਪੱਲਾ ਝਾੜਿਆ, ਕਾਂਗਰਸ ਨੇ ਪੱਲਾ ਝਾੜਿਆ, ਸਰਕਾਰ ਤੇਰੀ ਆ ਮਿੱਤਰਾ। ਜੇ ਤੂੰ ਵੀ ਪੱਲਾ ਝਾੜ ਗਿਆ ਨਾ ਤਾਂ ਤੈਨੂੰ ਦੱਸ ਦਿਆਂਗੇ। ਤਾਂ ਜੇਕਰ ਤੂੰ ਬਾਬੇ ਜੀਵਨ ਸਿੰਘ ਦੇ ਐਸ ਕੀ ਸ਼ਤਾਬਦੀ ਤੇ ਹਾਜ਼ਰੀ ਕਿਤੇ ਲਵਾਤੀ ਨਾ, ਤੇ ਸੱਜਣਾ ਯਾਦ ਕਰਨਗੇ ਇਹ ਉਹ ਕੌਮ ਆ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਨਹੀਂ ਛੱਡਿਆ। ਸਾਨੂੰ ਕੋਈ ਮਾਨ ਸਨਮਾਨ ਦਵੇ ਤਾਂ ਆਪਾਂ ਮਾਨ ਸਨਮਾਨ ਦਈਏ ਨਾ ਜੀ, ਐਦਾਂ ਥੋੜਾ ਕਿ ਹਰ ਇੱਕ ਨੂੰ ਕਰੀਏ। ਵੇਖੋ, ਮੈਂ ਭਗਵੰਤ ਸਿੰਘ ਮਾਨ ਜੀ ਤੁਹਾਨੂੰ ਕਹਿਣਾ ਜੀ, ਜੇਕਰ ਤੁਸੀਂ ਇਸ ਵਾਰੀ ਭਾਈ ਜੈਤਾ ਜੀ ਦੀ ਧਰ ਸ਼ਤਾਬਦੀ ਦੇ ਉੱਪਰ ਅਨੰਦਪੁਰ ਸਾਹਿਬ ਧਰਤੀ ਤੇ ਵੀ ਪ੍ਰੋਗਰਾਮ ਉਲੀਕਦੇ ਹੋ ਨਾ, ਸਦਾ ਮੇਰੇ ਖਿਆਲ ਦੇ ਨਾਲ ਤੁਹਾਨੂੰ ਯਾਦ ਕਰੇਗੀ ਕੌਮ।
ਹੂੰ ਤਾਂ ਫਿਰ ਕਿੱਥੇ ਕਮੀ ਆ ਗਈ ਕਿ ਤੁਹਾਨੂੰ ਕੋਈ ਸਰਕਾਰ ਪੁੱਛਦੀ ਨਹੀਂ? ਕਿੱਥੇ ਕਮੀ ਆ ਗਈ ਕਿ ਤੁਹਾਨੂੰ ਐਸਜੀਪੀਸੀ ਦੇ ਵਿੱਚ ਵੀ ਉਹੋ ਜਿਹਾ ਮਾਨ ਸਨਮਾਨ ਜਿਹੜਾ ਨਹੀਂ ਦਿੱਤਾ ਜਾ ਰਿਹਾ? ਕਿੱਥੇ ਕਮੀ ਆ ਗਈ ਕਿ ਤੁਹਾਨੂੰ ਮੱਖਣ ਦੇ ਵਿੱਚੋਂ ਵਾਲ ਦੀ ਤਰ੍ਹਾਂ ਕੱਢ ਕੇ ਬਾਹਰ ਸੁੱਟ ਦਿੰਦੇ ਨੇ? ਕੀ ਤੁਸੀਂ ਇਕੱਠੇ ਨਹੀਂ? ਕੀ ਤੁਹਾਡੇ ਨੂੰ ਵਰਤਿਆ ਜਾਂਦਾ ਯੂਜ਼ ਐਂਡ ਥਰੋ, ਤੁਹਾਨੂੰ ਟਿਸ਼ੂ ਪੇਪਰ ਸਮਝਦੇ ਨੇ? ਕੋਈ ਵੀ ਸਿਆਸੀ ਪਾਰਟੀ ਤੁਹਾਨੂੰ ਤਵੱਜੋ ਕਿਉਂ ਨਹੀਂ ਦਿੰਦੀ ਜੇਕਰ ਰੰਗਰੇਟੇ ਪੰਜਾਬ ਦੇ ਵਿੱਚ ਵੱਡੀ ਗਿਣਤੀ 'ਚ?
ਮੈਨੂੰ ਸ਼ਰਮ ਮਹਿਸੂਸ ਹੋ ਰਹੀ ਹੈ ਇਸ ਸਵਾਲ ਦਾ ਜਵਾਬ ਦੇਣ ਲੱਗਿਆ ਕਿ ਤੁਸੀਂ ਧੜਿਆਂ 'ਚ ਵੰਡੇ ਹੋ। ਤੁਹਾਨੂੰ ਇੱਕ ਹੋਣਾ ਪੈਣਾ। ਜੇ ਕੋਈ ਤੁਹਾਨੂੰ ਇੱਕ ਗੱਲ ਕਰਨ ਦੀ ਕੋਸ਼ਿਸ਼ ਕਰਦਾ ਨਾ, ਤੁਸੀਂ ਉਹਨੂੰ ਕਹਿੰਦੇ ਆਰ ਐਸ ਐਸ ਦਾ, ਇਹ ਬੀਜੇਪੀ ਦਾ ਹੈ। ਜਿਹੜਾ ਤੁਹਾਨੂੰ ਕੋਈ ਗੁਰੂ ਦੀ ਲੜ ਲੜ ਲਾਉਣ ਦੀ ਕੋਸ਼ਿਸ਼ ਕਰਦਾ, ਤੁਹਾਨੂੰ ਰਾਸ਼ਨ ਦੇ ਲਾਰਿਆਂ ਦੇ ਵਿੱਚ ਤੇ ਧਰਮ ਦੇ ਜਕਾਰਿਆਂ 'ਚ ਵਿੱਚ ਹਮੇਸ਼ਾ ਇਹਨਾਂ ਲੋਕਾਂ ਨੇ ਵੰਡ ਕੇ ਰੱਖਿਆ, ਤੁਸੀਂ ਵੰਡੇ ਰਹਿਣਾ। ਇਸ ਰਾਜ ਵਿੱਚ ਵੀ ਰਾਤ ਉੱਤਾ ਬੈਠੇ ਨੇ, ਉਹ ਹਰ ਵਾਰੀ ਹੁੰਦੇ ਨੇ, ਚਾਹੇ ਉਹ ਮੁੱਖ ਮੰਤਰੀ ਵੀ ਸਾਡੇ ਸਮਾਜ ਦਾ, ਐਸੀ ਸਮਾਜ ਦਾ ਬਣ ਜੇ, ਲੇਕਿਨ ਉਹ ਜਦੋਂ ਤੇ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਕਹੂਗਾ ਜੀ ਮੈਂ ਤੁਹਾਡਾ ਵਾਂ, ਮੈਂ ਇੱਦਾਂ ਵਾਂ, ਮੈਂ ਉੱਦਾਂ ਵਾਂ। ਜਦੋਂ ਉਹਨੂੰ ਸੱਤਾ ਮਿਲ ਜਾਂਦੀ ਆ ਉਹ ਭੁੱਲ ਜਾਂਦਾ। ਇਹ ਸੇਮ ਅੱਜ ਦੇ ਹਾਲਾਤ ਵੀ ਆ। ਅੱਜ ਦੀ ਸਰਕਾਰ ਦੇ ਵਿੱਚ ਵੀ ਦੋ ਚਾਰ ਮੰਤਰੀ ਸਾਡੇ ਸਮਾਜ ਦੇ ਬੈਠੇ ਆ, ਲੇਕਿਨ ਆਪਣੀ ਗੁੱਲੀ ਤੇ ਆਪਣੀ ਜੁੱਲੀ ਤੱਕ ਸੀਮਤ ਰਹਿ ਗਏ ਨੇ। ਤੇ ਜਿੱਦਣ ਗਾਲਾਂ ਪੈਂਦੀਆਂ ਉਦਣ ਤੁਹਾਨੂੰ ਐਸੀ ਸਮਾਜ ਚੇਤਾ ਆਉਂਦਾ, ਤੇ ਜਿੱਦਣ ਤੁਸੀਂ ਸੱਤਾ ਮਿਲ ਜਾਂਦੀ ਆ ਉਦਣ ਤੁਸੀਂ ਮਤਲਬ ਐਸੀ ਸਮਾਜ ਨੂੰ ਭੁੱਲ ਜਾਂਦੇ ਹੋ।
ਸਰਕਾਰ ਜਿਹੜੀ ਮਰਜ਼ੀ ਹੋਵੇ, ਪੁੱਛ ਗਿੱਛ ਹੈ ਨਹੀਂ ਜੇ।
ਇਹ ਤੁਸੀਂ ਕਲੀਅਰ ਮੰਨ ਲਓ ਤੇ ਇਹਨਾਂ ਦੇ ਵਿੱਚ ਜਿਹੜੇ ਰਾਹ ਤੋਤੇ ਨੇ ਉਹ ਸਰਕਾਰ ਚੁੱਕ ਲੈਂਦੀ ਜੇ, ਕੋਈ ਵੀ ਸਰਕਾਰ ਹੋਵੇ, ਕੋਈ ਵੀ ਪਾਰਟੀ ਹੋਵੇ, ਤੇ ਫਿਰ ਉਹ ਆਪਣੇ ਤਰੀਕੇ ਨਾਲ ਆਪਣੇ ਪਿੰਜਰੇ 'ਚ ਪਾ ਕੇ ਤੇ ਆਪਣੀ ਮਰਜ਼ੀ ਦਾ ਉਹਦੇ ਕੋਲ ਬੁਲਵਾਉਂਦੀ ਜੇ ਜੋ ਉਹਦਾ ਦਿਲ ਕਰੇ।
ਮਾਨ ਸਾਹਿਬ ਸਾਹਿਬ ਇਹ ਤੁਹਾਡੇ ਹੱਥ ਇਸ ਵੇਲੇ ਮੌਕਾ ਵਾ, ਸਾਂਭਿਆ ਗਿਆ ਤੇ ਸਾਂਭਿਆ ਗਿਆ, ਨਹੀਂ ਤੇ ਕਈ ਆਏ ਤੇ ਕਈ ਗਏ।
ਇਹ ਰੰਗਰੇਟਿਆਂ ਦਾ ਅਸਲੀ ਰੰਗ ਕੀ ਹੈ? ਇਹ ਰੰਗਰੇਟੇ ਕਿਹਦੇ ਵੱਲ ਭੁਗਤ ਸਕਦੇ ਨੇ? ਕੀ ਹੁਣ ਰੰਗਰੇਟੇ ਜਾਗਰੂਕ ਹੋ ਚੁੱਕੇ ਨੇ? ਕੀ ਹੁਣ ਰੰਗਰੇਟੇ ਜਿਹੜੇ ਨੇ ਕਿਸੇ ਦੇ ਪਿੱਛੇ ਲੱਗੂ ਨਹੀਂ ਰਹੇ? ਕੀ ਰੰਗਰੇਟੇ ਜਿਹੜੇ ਨੇ ਇਹ ਕਿਸੇ ਦੇ ਗੁਲਾਮ ਨਹੀਂ ਰਹੇ? ਸਵਾਗਤ, ਮੈਂ ਹਾਂ ਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ N R I today ਦੇ ਨਾਲ। ਇੱਕ ਗੱਲ ਜ਼ਰੂਰ ਜਿਹੜੀ ਧਿਆਨ ਦੇਣ ਵਾਲੀ ਹੈ ਉਹ ਇਹ ਹੈ ਕਿ ਰੰਗਰੇਟੇ ਗੁਰੂ ਕੇ ਬੇਟੇ ਯਾਨੀ ਬਾਬਾ ਜੀਵਨ ਸਿੰਘ ਜੀ ਜਿਹੜੇ ਸੀਸ ਲੈ ਕੇ ਆਏ ਸੀ ਉਸ ਦੌਰ 'ਚ ਜਦੋਂ ਚੱਪੇ ਚੱਪੇ ਦੇ ਉੱਤੇ ਸੂਈਏ ਖੜੇ ਸੀ, ਪੁਲਿਸ ਖੜੀ ਸੀ, ਉਸ ਸਮੇਂ ਦੇ ਹਾਕਮਾਂ ਦੀ, ਮੁਗਲਾਂ ਦੀ ਜਾਨ ਦਾ ਖਤਰਾ ਸੀ, ਪਰ ਫਿਰ ਵੀ ਦਿੱਲੀ ਤੋਂ ਉਹ ਸੀਸ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਸੀ। ਸੋ ਜੇ ਸਾਢੇ ਤਿੰਨ ਸੌ ਸਾਲਾਂ ਦਾ ਜ਼ਿਕਰ ਕਰੀਏ ਤਾਂ ਸਾਢੇ ਤਿੰਨ ਸੌ ਸਾਲਾਂ ਦੇ ਇਹ ਸ਼ਤਾਬਦੀ ਉਹਨਾਂ ਦੀ ਵੀ ਬਣਦੀ ਹੈ। ਜੇਕਰ ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ, ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਗੁਰਤਾ ਗੱਦੀ ਦਿਵਸ, ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ ਦੇ ਸ਼ਹੀਦੀ ਦਿਹਾੜੇ, ਇਹਨਾਂ ਦਾ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ, ਤਾਂ ਭਾਈ ਰੰਗਰੇਟਾ ਜੀ ਦੀ ਇਹ ਸ਼ਤਾਬਦੀ ਦੇ ਨਾਲ ਉਹਨਾਂ ਨੂੰ ਜੋੜਿਆ ਕਿਉਂ ਨਹੀਂ ਗਿਆ? ਸੋ ਇਹ ਨਾਰਾਜ਼ਗੀ ਕਿਤੇ ਨਾ ਕਿਤੇ ਰੰਗਰੇਟੇ ਸਮਾਜ 'ਚ ਪਾਈ ਜਾ ਰਹੀ। ਸੋ ਸਾਡੇ ਨਾਲ ਇਹਦੇ ਤੇ ਚਰਚਾ ਕਰਨ ਲਈ ਭਾਈ ਦਵਿੰਦਰ ਸਿੰਘ ਜੀ, ਸੰਤ ਸਿਪਾਹੀ ਸੇਵਾ ਸੁਸਾਇਟੀ ਲੁਧਿਆਣੇ ਤੋਂ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਦਵਿੰਦਰ ਸਿੰਘ ਜੀ, ਰੰਗਰੇਟਾ ਸਮਾਜ ਇਸ ਸ਼ਤਾਬਦੀਆਂ ਦੇ ਵਿੱਚੋਂ ਇੱਕ ਗੈਰ ਹਾਜ਼ਰ ਜਿਹਾ ਕਿਤੇ, ਮਤਲਬ ਇੱਕ ਨੁੱਕਰੇ ਜਿਹਾ ਲੱਗਾ ਦਿਖ ਰਿਹਾ, ਕਿ ਤੁਹਾਨੂੰ ਲੱਗ ਰਿਹਾ ਕਿ ਉਹ ਸ਼ਤਾਬਦੀ ਇਸ ਤੋਂ ਪਹਿਲਾਂ ਹੋ ਚੁੱਕੀ ਹੋਏਗੀ ਜਾਂ ਬਾਅਦ ਚ ਮਨਾਈ ਜਾਏਗੀ, ਜਾਂ ਉਹਦੇ ਵਾਸਤੇ ਦਿਨ ਕੋਈ ਵੱਖਰਾ ਹੋਏਗਾ, ਕਿ ਜਾਂ ਇਹਦੇ ਵਿੱਚੋਂ ਰੰਗਰੇਟਿਆਂ ਨੂੰ ਇੱਕਦਮ ਹੀ ਬਾਹਰ ਕੱਢ ਦਿੱਤਾ ਗਿਆ?
ਦੇਖੋ ਜੀ, ਰੰਗਰੇਟਿਆਂ ਨੂੰ ਤਾਂ ਜਦੋਂ ਦੇ ਗੁਰੂ ਸਾਹਿਬ ਇਸ ਦੁਨੀਆ ਤੋਂ ਗਏ ਨੇ ਉਦੋਂ ਤੋਂ ਹੀ ਨੁੱਕਰੇ ਲਾਇਆ ਹੋਇਆ। ਇੱਕ ਸਾਹਿਬ ਸ੍ਰੀ ਗੁਰੂ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸੀ, ਜਿਨ੍ਹਾਂ ਨੇ ਆਪਣੀ ਛਾਤੀ ਦੇ ਨਾਲ ਲਾਇਆ, ਚਰਨਾਂ ਨਾਲ ਨਹੀਂ ਲਾਇਆ। ਅਸੀਂ ਅਰਦਾਸ ਕਰਦੇ ਹਾਂ ਕਿ ਸਾਨੂੰ ਸੱਚੇ ਪਾਤਸ਼ਾਹ ਚਰਨਾਂ ਨਾਲ ਲਾਓ, ਲੇਕਿਨ ਉਹਨਾਂ ਨੇ ਸਾਨੂੰ ਛਾਤੀ ਨਾਲ ਲਾਇਆ। ਲੇਕਿਨ ਇਸ ਜਿਹੜੇ ਅੱਜ ਸਾਡੀ ਕੌਮ ਦੇ ਜਥੇਦਾਰ ਬਣੇ ਆ, ਜਿਹੜੇ ਨੁਮਾਇੰਦੇ ਬਣੇ ਆ, ਰਾਜਨੀਤਿਕ ਪਾਰਟੀਆਂ ਬਣੀਆਂ, ਇਹਨਾਂ ਨੇ ਰੰਗਰੇਟੇ ਸਮਾਜ ਨੂੰ ਹਮੇਸ਼ਾ ਨੁੱਕਰੇ ਲਾ ਕੇ ਰੱਖਿਆ। ਇਹ ਤਾਂ ਸਾਨੂੰ ਜੁਰਤ ਦੇ ਨਾਲ ਹੁਣ ਅੱਗੇ ਆਉਣਾ ਪੈ ਰਿਹਾ ਵਾ ਤੇ ਆ ਕੇ ਵੀ ਵਿਖਾਵਾਂਗੇ। ਤੁਸੀਂ ਗੱਲ ਕਰੇ ਸ਼ਤਾਬਦੀਆਂ ਦੀ ਜੀ, ਬਾਬਾ ਮੇਜਰ ਸਿੰਘ ਸੋਢੀ ਸਾਹਿਬ ਹੁਣਾਂ ਦਾ ਇਹ ਉਪਰਾਲਾ ਵਾ, ਸ਼ੀਸ਼ ਭੇਟ ਯਾਤਰਾ ਉਹ ਬਾਰ੍ਹਵੀਂ ਬਾਰ੍ਹਵੀਂ ਕਿ ਤੇਰ੍ਹਵੀਂ ਵਾਰੀ ਉਹ ਲੈ ਕੇ ਆ ਰਹੇ ਨੇ। ਤੇ ਹੁਣ ਵੱਡੀ ਤਾਦਾਦ ਦੇ ਵਿੱਚ ਰੰਗਰੇਟਾ ਸਮਾਜ ਅਲੱਗ-ਅਲੱਗ ਮਤਲਬ ਰਾਜਾਂ ਦੇ ਵਿੱਚੋਂ ਅਨੰਦਪੁਰ ਸਾਹਿਬ ਪੰਜ ਸਤੰਬਰ ਨੂੰ ਪਹੁੰਚਦੇ ਆ। ਬੜੀ ਵੱਡੀ ਤਾਦਾਦ ਦੇ ਵਿੱਚ ਗੋਲਡਨ ਗੇਟ ਤੋਂ ਨਗਰ ਕੀਰਤਨ ਰੂਪ ਦੇ ਰਾਹੀਂ ਇੱਕ ਵੱਡਾ ਕਾਫਲਾ ਜਿਹੜਾ ਵਾ ਸ਼੍ਰੀ ਅਨੰਦਪੁਰ ਸਾਹਿਬ ਵੱਖ-ਵੱਖ ਪੰਜਾਬ ਦੇ ਪਿੰਡਾਂ ਦੇ ਰਾਹੀਂ ਅਨੰਦਪੁਰ ਸਾਹਿਬ ਪਹੁੰਚਦਾ।
ਇਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੇ ਵਿੱਚ ਜ਼ਿਕਰ ਹੈ ਕੋਈ?
ਦੇਖੋ, ਭਾਈ ਜੈਤਾ ਜੀ ਦਾ ਜ਼ਿਕਰ ਜਿੱਥੇ ਜਿੱਥੇ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਜ਼ਿਕਰ ਆਏਗਾ, ਭਾਈ ਜੈਤਾ ਜੀ ਦਾ ਜ਼ਿਕਰ ਸੁਭਾਵਕ ਆ।
ਪਰ ਇਹ ਜਿਹੜਾ ਰੰਗਰੇਟੇ ਗੁਰੂ ਕੇ ਬੇਟੇ ਖਿਤਾਬ ਮਿਲਿਆ ਸੀ, ਕੀ ਗੱਲ ਇਹਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨਹੀਂ ਮਨਾਉਣੀ ਚਾਹੀਦੀ ਜਦੋਂ ਉਹਨਾਂ ਨੂੰ ਸੀਨੇ ਲਾਇਆ, ਜਦੋਂ ਰੰਗਰੇਟਿਆਂ ਨੂੰ ਐਡਾ ਮਾਣ ਸਨਮਾਨ ਬਖਸ਼ਿਆ?
ਨਹੀਂ, ਮੈਂ ਕਿਹਾ ਜੀ, ਜੇ ਐਸਜੀਪੀਸੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਤਾਬਦੀ ਲਈ ਪੱਬਾਂ ਭਾਰ ਆ, ਤਾਂ ਉਸ ਤੋਂ ਠੀਕ ਪਹਿਲਾਂ, ਨਵੰਬਰ ਤੋਂ ਪਹਿਲਾਂ ਸਤੰਬਰ ਆਉਂਦਾ ਜੀ।
ਹੂੰ
ਸਤੰਬਰ ਦੇ ਵਿੱਚ ਅਨੰਦਪੁਰ ਦੀ ਧਰਤੀ ਤੇ ਐਡੇ ਵੱਡੀ ਤਾਦਾਦ ਦੇ ਵਿੱਚ ਰੰਗਰੇਟਾ ਸਮਾਜ ਬਣਾਉਂਦਾ ਤੇ ਐਸਜੀਪੀਸੀ ਇਹਨੂੰ ਬਹੁਤਾ ਸੀਰੀਅਸ ਨਹੀਂ ਲੈਂਦੀ, ਨਾਲ ਖੜਦੀ ਹੈ।
ਐਸਜੀਪੀਸੀ ਨੇ ਐਸਜੀਪੀਸੀ ਪ੍ਰਧਾਨ ਜਿਹੜੇ ਨੇ ਉਹਨਾਂ ਨੇ ਕਿਤੇ ਇਹਦਾ ਜ਼ਿਕਰ ਹੀ ਕੀਤਾ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਆਪਣੇ ਕਿਸੇ ਵੀ ਪ੍ਰੈਸ ਵਾਰਤਾ, ਕਿਸੇ ਬਿਆਨ ਦੇ ਵਿੱਚ ਰੰਗਰੇਟਿਆਂ ਦੇ ਇਸ ਪ੍ਰੋਗਰਾਮ ਨੂੰ, ਰੰਗਰੇਟੇ ਗੁਰੂ ਕੇ ਬੇਟੇ ਮਾਨ ਸਨਮਾਨ ਨੂੰ ਉਹਨਾਂ ਤਵੱਜੋ ਨਹੀਂ ਦਿੱਤੀ। ਕਾਰਨ
ਮੈਂ ਉਹੀ ਉਹੀ ਤਾਂ ਰੋਣਾ ਜੀ, ਮੈਂ ਤੁਹਾਨੂੰ ਕਹਿ ਰਿਹਾ ਵੀ ਨਾਲ ਸੰਯੋਗ ਕਰਦੇ ਆ, ਆਉਂਦੇ ਵੀ ਆ, ਸਪੀਚ ਵੀ ਦਿੰਦੇ ਆ। ਕੈਮਰੇ ਉਨੀ ਦੇਰ ਤੱਕ ਚੱਲਦੇ ਆ ਅਨੰਦਪੁਰ ਧਰਤੀ ਤੇ ਜਿੰਨੀ ਦੇਰ ਤੱਕ ਐਸਜੀਪੀਸੀ ਦੇ ਪ੍ਰਧਾਨ, ਐਸਜੀਪੀਸੀ ਦੇ ਮੈਂਬਰ ਤੇ ਜਥੇਦਾਰ ਬੋਲਦੇ ਆ। ਉਸ ਤੋਂ ਬਾਅਦ ਕੈਮਰੇ ਮੀਡੀਆ ਦੇ ਵੀ ਗਾਇਬ ਹੋ ਜਾਂਦੇ ਆ। ਬਾਅਦ ਚ ਵਿਚਾਰੇ ਨਿਹੰਗ ਸਿੰਘ ਆਪਣਾ ਕੰਮ ਕਰਦੇ ਰਹਿੰਦੇ ਆ। ਬਾਬਾ ਮੇਜਰ ਸਿੰਘ ਸੋਢੀ ਨੂੰ ਜਿੰਨਾ ਕੁ ਉਹਨਾਂ ਨੇ ਮਾਣ ਸਨਮਾਨ ਦੇਣਾ ਹੁੰਦਾ ਵਾ, ਉਹਨਾਂ ਦੇ ਸਾਹਮਣੇ ਬਸ ਉਹ ਦੇ ਦਿੰਦੇ ਆ, ਜਾਂ ਗੁਰੂ ਗ੍ਰੰਥ ਸਾਹਿਬ ਸਰੂਪ ਰੱਖਣ ਨੂੰ ਜਾਂ ਸਾਹਮਣੇ ਹਾਲ ਦੇ ਦਿੰਦੇ ਆ, ਕਮਰੇ ਦੇ ਦਿੰਦੇ ਆ। ਇਹ ਤੋਂ ਵੱਧ ਸਾਨੂੰ ਕੁਝ ਨਹੀਂ ਮਿਲਦਾ ਜੀ। ਨੰਬਰ ਦੋ, ਅੱਜ ਗੱਲ ਚੱਲ ਰਹੀ ਹੈ, ਜੇ ਆਪਾਂ ਭਗਵੰਤ ਸਿੰਘ ਮਾਨ ਦੀ ਗੱਲ ਕਰੀਏ ਤਾਂ ਉਹ ਵੀ ਇੱਕ ਗੁਰੂ ਦੇ ਸਿੱਖ ਨੇ, ਪੰਜਾਬੀ ਹੈ, ਗੁਰੂ ਉਹਨਾਂ ਦਾ ਵੀ ਉਹਨਾਂ ਉਹਨਾਂ ਨੂੰ ਹੱਕ ਬਣਦਾ।
ਜੀ
ਪਰ ਇਹ ਸਵਾਲ ਵੱਡਾ ਖੜਾ ਹੁੰਦਾ ਹੈ ਕਿ ਅਨੰਦਪੁਰ ਦੀ ਧਰਤੀ ਤੇ ਸਟੇਜਾਂ ਲਾਉਣ ਦੀ ਪਿਰਤ ਕਿਹਨਾਂ ਨੇ ਪਾਈ ਆ? ਇਹ ਅਕਾਲੀਆਂ ਨੇ ਪਾਈ ਆ, ਕਾਂਗਰਸੀਆਂ ਨੇ ਨਹੀਂ ਪਾਈ। ਇਹ ਸਾਡੇ ਅਕਾਲੀਆਂ ਵੀਰਾਂ ਨੇ ਹੀ ਪਿਰਤ ਪਾਈ ਹੈ। ਤੇ ਅੱਜ ਜੇ ਕੋਈ ਹੋਰ ਬੰਦਾ ਕਰ ਰਿਹਾ ਵਾ, ਉਹ ਮਨਾ ਰਿਹਾ ਵਾ, ਤੇ ਮੇਰੇ ਖਿਆਲ ਦੇ ਨਾਲ ਤੁਹਾਨੂੰ ਕੋਈ ਦੋ ਰਾਏ ਨਹੀਂ ਹੋਣੀ ਚਾਹੀਦੀ। ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਮਾਨ ਸਾਹਿਬ, ਹਰ ਸਾਲ ਉੱਥੇ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਵਾ ਜਨਮ ਦਿਨ ਮਨਾਇਆ ਜਾਂਦਾ ਵਾ। ਤੁਸੀਂ ਕੀ, ਤੁਹਾਡੇ ਤੋਂ ਪਹਿਲਾਂ ਜਿੰਨੇ ਵੀ ਆਏ ਨੇ ਮੁੱਖ ਮੰਤਰੀ, ਚਾਹੇ ਉਹ ਚੰਨੀ, ਮੰਨੀ, ਕੰਨੀ, ਕੋਈ ਵੀ ਆਇਆ, ਕਦੇ ਕੋਈ ਨਹੀਂ ਵੜਿਆ, ਕਦੇ ਕੋਈ ਨਹੀਂ ਵੜਿਆ ਉੱਥੇ। ਕੀ ਗੱਲ ਤੁਹਾਨੂੰ ਰੰਗਰੇਟਿਆਂ ਦੀਆਂ ਵੋਟਾਂ ਯਾਦ ਨਹੀਂ? ਭਗਵੰਤ ਸਿੰਘ ਮਾਨ, ਜੇ ਤੈਨੂੰ ਇਸ ਵਾਰੀ ਰੰਗਰੇਟਿਆਂ ਦੀਆਂ ਵੋਟਾਂ ਚਾਹੀਦੀਆਂ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਪੱਲਾ ਝਾੜਿਆ, ਸ਼੍ਰੋਮਣੀ ਅਕਾਲੀ ਦਲ ਨੇ ਪੱਲਾ ਝਾੜਿਆ, ਕਾਂਗਰਸ ਨੇ ਪੱਲਾ ਝਾੜਿਆ, ਸਰਕਾਰ ਤੇਰੀ ਆ ਮਿੱਤਰਾ। ਜੇ ਤੂੰ ਵੀ ਪੱਲਾ ਝਾੜ ਗਿਆ ਨਾ ਤਾਂ ਤੈਨੂੰ ਦੱਸ ਦਿਆਂਗੇ। ਤਾਂ ਜੇਕਰ ਤੂੰ ਬਾਬੇ ਜੀਵਨ ਸਿੰਘ ਦੇ ਐਸ ਕੀ ਸ਼ਤਾਬਦੀ ਤੇ ਹਾਜ਼ਰੀ ਕਿਤੇ ਲਵਾਤੀ ਨਾ, ਤੇ ਸੱਜਣਾ ਯਾਦ ਕਰਨਗੇ, ਇਹ ਉਹ ਕੌਮ ਆ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਨਹੀਂ ਛੱਡਿਆ, ਇਹਨਾਂ ਨੇ ਉਹਨਾਂ ਨੂੰ ਛੱਡਿਆ ਨਹੀਂ।
ਮੈਂ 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 ਇੱਕ ਚੀਜ਼ ਭਾਈ ਦਵਿੰਦਰ ਸਿੰਘ ਜੀ ਤੁਹਾਨੂੰ ਜ਼ਰੂਰ ਸਾਂਝੀ ਕਰਨਾ ਚਾਹਾਂਗਾ, ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਸੋ ਮੁੱਖ ਮੰਤਰੀ ਵਾਸਤੇ ਸਭਿਅਤ ਭਾਸ਼ਾ, ਸੋ ਮੈਂ ਕਹਿੰਦਾ ਕਿ ਇਹਨਾਂ ਨੂੰ ਤੂੰ ਦੀ ਜਗ੍ਹਾ ਤੁਸੀਂ ਸ਼ਬਦ ਵਰਤ ਸਕਦੇ ਹੋ।
ਬਾਬਾ ਜੀ ਚਲੋ ਦੇਖੋ, ਸੁਭਾਵਕ ਹੋ ਕੇ
ਮੈਂ ਤੁਸੀਂ ਸ਼ਬਦਾਂ ਨੂੰ, ਹਾਂ ਤੁਸੀਂ ਇੱਕ ਵੈਰਾਗ 'ਚ ਕਹਿ ਲਓ ਜਾਂ ਫਿਰ ਤੁਸੀਂ ਇੱਕ ਵਲਵਲੇ ਦੇ ਵਿੱਚ ਆਣ ਕੇ ਕੁਝ ਸ਼ਬਦਾਂ ਦੀ ਮਰਿਆਦਾ ਨੂੰ ਟੱਪੇ ਹੋ। ਮੈਂ ਚਾਹਾਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਮਾਨ ਸਨਮਾਨ।
ਚਲੋ ਦੇਖੋ ਗੱਲ ਇਸ ਤਰ੍ਹਾਂ ਵੀਰ ਜੀ, ਜਿਹੜਾ ਸਾਡੇ ਮਨ ਦੇ ਵਿੱਚ ਨਾ, ਚਲੋ ਜਿਹੜਾ ਉਹਨਾਂ ਦਾ ਮਾਣ ਸਨਮਾਨ ਆਪਾਂ ਉਹਨਾਂ ਦਾ ਦਿੰਦੇ ਵੀ ਦਵਾਂਗੇ ਵੀ, ਪਰ ਗੱਲ ਇਸ ਤਰ੍ਹਾਂ ਵੀ ਜਿਹੜਾ ਸਾਡਾ ਮਾਣ ਸਨਮਾਨ ਉਹ ਕਿੰਨਾ ਦੇਣਾ?
ਜੀ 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 ਠੀਕ ਹੈ।
ਸਾਨੂੰ ਕੋਈ ਮਾਣ ਸਨਮਾਨ ਦੇਵੇ ਤਾਂ ਆਪਾਂ ਮਾਣ ਸਨਮਾਨ ਦਈਏ ਨਾ ਜੀ, ਐਦਾਂ ਥੋੜਾ ਕਿ ਹਰ ਇੱਕ ਨੂੰ ਕਰੀਏ। ਵੇਖੋ, ਮੈਂ ਭਗਵੰਤ ਸਿੰਘ ਮਾਨ ਜੀ ਤੁਹਾਨੂੰ ਕਹਿਣਾ ਜੀ, ਜੇਕਰ ਤੁਸੀਂ ਇਸ ਵਾਰੀ ਭਾਈ ਜੈਤਾ ਜੀ ਦੀ ਧਰ ਸ਼ਤਾਬਦੀ ਦੇ ਉੱਪਰ ਅਨੰਦਪੁਰ ਸਾਹਿਬ ਧਰਤੀ ਤੇ ਵੀ ਪ੍ਰੋਗਰਾਮ ਉਲੀਕਦੇ ਹੋ ਨਾ, ਸਦਾ ਮੇਰੇ ਖਿਆਲ ਦੇ ਨਾਲ ਤੁਹਾਨੂੰ ਯਾਦ ਕਰੇਗੀ ਕੌਮ।
ਹੂੰ
ਮੈਂ ਇੱਥੇ ਵੀ ਨਹੀਂ, ਮੈਂ ਸੈਂਟਰ ਗਵਰਨਮੈਂਟ ਦੀ ਵੀ ਗੱਲਾਂ ਕਰਦਾ ਜੀ, ਕੋਈ ਮੰਤਰੀ ਨਹੀਂ ਆਉਂਦਾ, ਕੋਈ ਉੱਥੇ ਰਾਜ ਮੰਤਰੀ ਨਹੀਂ ਆਉਂਦਾ, ਕਦੇ ਕੋਈ ਸਾਡਾ ਲੋਕਲ ਰਾਜ ਮੰਤਰੀ ਕਿੱਥੋਂ ਆਉਣਾ ਸਾਡੇ ਨੂੰ? ਇਸ ਕਰਕੇ ਇਹ ਕੌਮ ਨੂੰ ਕਦੇ ਵੱਖ ਨਾ ਸਮਝਿਆ ਜਾਵੇ ਪੰਜਾਬ ਦੀ ਧਰਤੀ ਤੇ।
ਮੇਰਾ ਸਵਾਲ ਫਿਰ ਤੁਸੀਂ ਆਪ ਹੀ ਦੱਸ ਦਿੱਤਾ। ਫਿਰ ਮੈਨੂੰ ਇਹ ਦੱਸੋ ਤੁਸੀਂ, ਜੇਕਰ ਤੁਹਾਡੇ ਕੋਲ ਇੱਕ ਵੋਟ ਬੈਂਕ ਅੱਛਾ ਹੈ, ਜੇਕਰ ਤੁਸੀਂ ਜਿੰਨਾ ਵੀ ਰੰਗਰੇਟਾ ਸਮਾਜ ਹੈ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਆਪਣੇ ਸੀਨੇ ਨਾਲ ਲਾਇਆ ਸੀ, ਇਹ ਉਹ ਰੰਗਰੇਟਾ ਸਮਾਜ ਹੈ ਜਿਸ ਰੰਗਰੇਟੇ ਸਮਾਜ ਦੇ ਸਿਰ ਦੇ ਉੱਤੇ ਕਲਗੀ ਜਿਹੜੀ ਹੈ, ਜਦੋਂ ਕਿਲ੍ਹਾ ਛੱਡਣਾ ਸੀ ਗੁਰੂ ਸਾਹਿਬ ਨੇ ਬਾਬਾ ਸੰਗਤ ਸਿੰਘ ਜੀ ਦੇ ਸਿਰ ਦੇ ਉੱਤੇ ਉਹ ਕਲਗੀ ਵੀ ਸਜਾਈ, ਯਾਨੀ ਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਇਹ ਮਾਣ ਸਨਮਾਨ ਜਿਹੜੇ ਨੇ ਕਲਗੀ ਦੀ ਇੱਜ਼ਤ ਇਹ ਕੌਣ ਰੱਖ ਸਕਦੇ, ਉਹਨਾਂ ਨੇ ਰੰਗਰੇਟੇ ਸਮਾਜ ਦੇ ਸਿਰ ਤੇ ਰੱਖੀ ਸੀ ਨਾ।
ਜੀ ਜੀ।
ਤਾਂ ਫਿਰ ਕਿੱਥੇ ਕਮੀ ਆ ਗਈ ਕਿ ਤੁਹਾਨੂੰ ਕੋਈ ਸਰਕਾਰ ਪੁੱਛਦੀ ਨਹੀਂ? ਕਿੱਥੇ ਕਮੀ ਆ ਗਈ ਕਿ ਤੁਹਾਨੂੰ ਐਸਜੀਪੀਸੀ ਦੇ ਵਿੱਚ ਵੀ ਉਹੋ ਜਿਹਾ ਮਾਣ ਸਨਮਾਨ ਜਿਹੜਾ ਨਹੀਂ ਦਿੱਤਾ ਜਾ ਰਿਹਾ? ਕਿੱਥੇ ਕਮੀ ਆ ਗਈ ਕਿ ਤੁਹਾਨੂੰ ਮੱਖਣ ਦੇ ਵਿੱਚੋਂ ਵਾਲ ਦੀ ਤਰ੍ਹਾਂ ਕੱਢ ਕੇ ਬਾਹਰ ਸੁੱਟ ਦਿੰਦੇ ਨੇ? ਕੀ ਤੁਸੀਂ ਇਕੱਠੇ ਨਹੀਂ? ਕੀ ਤੁਹਾਡੇ ਨੂੰ ਵਰਤਿਆ ਜਾਂਦਾ ਯੂਜ਼ ਐਂਡ ਥਰੋ, ਤੁਹਾਨੂੰ ਟਿਸ਼ੂ ਪੇਪਰ ਸਮਝਦੇ ਨੇ? ਕੋਈ ਵੀ ਸਿਆਸੀ ਪਾਰਟੀ ਤੁਹਾਨੂੰ ਤਵੱਜੋ ਕਿਉਂ ਨਹੀਂ ਦਿੰਦੀ ਜੇਕਰ ਰੰਗਰੇਟੇ ਪੰਜਾਬ ਦੇ ਵਿੱਚ ਵੱਡੀ ਗਿਣਤੀ 'ਚ ਨੇ?
ਦੇਖੋ, ਦੋ ਚੀਜ਼ਾਂ ਮੇਰੇ ਖਿਆਲ ਦੇ ਨਾਲ ਆ ਜਿਹੜਾ ਸਵਾਲ ਤੁਸੀਂ ਮੈਨੂੰ ਕੀਤਾ ਨਾ, ਇਹ ਸਵਾਲ ਦਾ ਜਵਾਬ ਇਹ ਜਨਤਾ ਨੂੰ ਦੇਣਾ ਚਾਹੀਦਾ। ਤੁਸੀਂ ਸੁਣ ਲਓ, ਇਹ ਮੇਰੇ ਖਿਆਲ ਦੇ ਨਾਲ ਮੈਨੂੰ ਸ਼ਰਮ ਮਹਿਸੂਸ ਹੋ ਰਹੀ ਹੈ ਇਸ ਸਵਾਲ ਦਾ ਜਵਾਬ ਦੇਣ ਲੱਗਿਆ ਕਿ ਤੁਸੀਂ ਧੜਿਆਂ 'ਚ ਵੰਡੇ ਹੋ। ਤੁਹਾਨੂੰ ਇੱਕ ਹੋਣਾ ਪੈਣਾ। ਜੇ ਕੋਈ ਤੁਹਾਨੂੰ ਇੱਕ ਗੱਲ ਕਰਨ ਦੀ ਕੋਸ਼ਿਸ਼ ਕਰਦਾ ਨਾ, ਤੁਸੀਂ ਉਹਨੂੰ ਕਹਿੰਦੇ ਆਰ ਐਸ ਐਸ ਦਾ, ਇਹ ਬੀਜੇਪੀ ਦਾ ਹੈ। ਜਿਹੜਾ ਤੁਹਾਨੂੰ ਕੋਈ ਗੁਰੂ ਦੀ ਲੜ ਲੜ ਲਾਉਣ ਦੀ ਕੋਸ਼ਿਸ਼ ਕਰਦਾ, ਤੁਹਾਨੂੰ ਰਾਸ਼ਨ ਦੇ ਲਾਰਿਆਂ ਦੇ ਵਿੱਚ ਤੇ ਧਰਮ ਦੇ ਜਕਾਰਿਆਂ 'ਚ ਵਿੱਚ ਹਮੇਸ਼ਾ ਇਹਨਾਂ ਲੋਕਾਂ ਨੇ ਵੰਡ ਕੇ ਰੱਖਿਆ। ਤੁਸੀਂ ਵੰਡੇ ਰਹਿਣਾ। ਸਾਡੀ ਕੋਸ਼ਿਸ਼ ਹਮੇਸ਼ਾ ਵਾ ਵੀ ਆਪਾਂ ਆਪਣੇ ਸਮਾਜ ਨੂੰ ਇੱਕ ਕਰੀਏ, ਇੱਕ ਦੀ ਗੱਲ ਕਰੀਏ, ਗੁਰੂ ਦੀ ਗੱਲ ਕਰੀਏ, ਗੁਰੂ ਪੰਥ ਦੀ ਗੱਲ ਕਰੀਏ। ਬਾਕੀ ਦੂਜੀ ਮੈਂ ਤੁਹਾਨੂੰ ਗੱਲ ਦੱਸਦਾ ਜੀ, ਹਰ ਸਮਾਜ ਦੇ ਵਿੱਚੋਂ ਸਾਡੇ ਰਾਹ ਤੋਂ ਤਾਂ ਚੱਕ ਲੈ ਜਾਂਦੇ ਨੇ। ਇਸ ਸਮਾਜ ਵਿੱਚ ਵੀ ਬੈਠੇ ਆ ਜੀ, ਇਸ ਰਾਜ ਵਿੱਚ ਵੀ ਰਾਤ ਉਤਾ ਬੈਠੇ ਨੇ।
ਹੂੰ ਰਾਤ ਉਤੇ
ਉਹ ਹਰ ਵਾਰੀ ਹੁੰਦੇ ਨੇ, ਚਾਹੇ ਉਹ ਮੁੱਖ ਮੰਤਰੀ ਵੀ ਸਾਡੇ ਸਮਾਜ ਦਾ, ਐਸੀ ਸਮਾਜ ਦਾ ਬਣ ਜੇ, ਲੇਕਿਨ ਉਹ ਜਦੋਂ ਤੇ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਕਹੂਗਾ ਜੀ ਮੈਂ ਤੁਹਾਡਾ ਵਾਂ, ਮੈਂ ਇੱਦਾਂ ਵਾਂ, ਮੈਂ ਉੱਦਾਂ ਵਾਂ। ਜਦੋਂ ਉਹਨੂੰ ਸੱਤਾ ਮਿਲ ਜਾਂਦੀ ਆ ਉਹ ਭੁੱਲ ਜਾਂਦਾ। ਇਹ ਸੇਮ ਅੱਜ ਦੇ ਹਾਲਾਤ ਵੀ ਆ। ਅੱਜ ਦੀ ਸਰਕਾਰ ਦੇ ਵਿੱਚ ਵੀ ਦੋ ਚਾਰ ਮੰਤਰੀ ਸਾਡੇ ਸਮਾਜ ਦੇ ਬੈਠੇ ਆ, ਲੇਕਿਨ ਆਪਣੀ ਗੁੱਲੀ ਤੇ ਆਪਣੀ ਜੁੱਲੀ ਤੱਕ ਸੀਮਤ ਰਹਿ ਗਏ ਨੇ, ਉਹਨਾਂ ਸਮਾਜ ਦਾ ਕੁਝ ਨਹੀਂ ਸਾੜਿਆ। ਜਦੋਂ ਇਹਨਾਂ ਨੂੰ ਗਾਲਾਂ ਪੈਂਦੀਆਂ ਨੇ ਸੈਸ਼ਨਾਂ ਦੇ ਵਿੱਚ ਸ਼ਰੇਆਮ, ਫਿਰ ਇਹ ਕਹਿੰਦੇ ਨੇ ਵੀ ਅਸੀਂ ਐਸੀ ਸਮਾਜ ਤੇ ਹਾਂ।
ਜੀ
ਤੇ ਜਿੱਦਣ ਗਾਲਾਂ ਪੈਂਦੀਆਂ ਉਦਣ ਤੁਹਾਨੂੰ ਐਸੀ ਸਮਾਜ ਚੇਤਾ ਆਉਂਦਾ, ਤੇ ਜਿੱਦਣ ਤੁਸੀਂ ਸੱਤਾ ਮਿਲ ਜਾਂਦੀ ਆ ਉਦਣ ਤੁਸੀਂ ਮਤਲਬ ਐਸੀ ਸਮਾਜ ਨੂੰ ਭੁੱਲ ਜਾਂਦੇ ਹੋ। ਇਸ ਕਰਕੇ ਮੇਰੇ ਖਿਆਲ ਦੇ ਨਾਲ ਨਾ ਇਹ ਇਹ ਜਿਹੜਾ ਵਾ ਐਸੀ ਸਮਾਜ ਨੂੰ ਕਦੇ ਵੀ ਅੱਖਾਂ ਤੋਂ ਅਣਗੌਲਿਆ ਨਾ ਕਰਨਾ ਜਾਵੇ। ਪੰਜਾਬ ਦੇ ਵਿੱਚ ਜੇ ਕਿਸੇ ਰਾਜਨੀਤਿਕ ਪਾਰਟੀ ਨੇ ਭਾਈ ਰਾਜ ਕਰਨਾ ਤਾਂ ਮਜ਼੍ਹਬੀ ਸਿੱਖ ਸਮਾਜ ਬੜੀ ਵੱਡੀ ਬੈਂਕ ਵੋਟ ਬੈਂਕ ਆ।
ਹੂੰ
ਤਰਨਤਾਰਨ ਦੀ ਜਿਮਨੀ ਚੋਣ ਆ ਗਈ ਹੈ ਜੀ, ਉਹਦੇ ਵਿੱਚ ਮੈਂ ਆਪਣੇ ਸਮਾਜ ਨੂੰ ਬੇਨਤੀ ਕੀਤੀ ਸੀ ਵੀ ਜੇ ਤੁਸੀਂ ਆਪਣਾ ਮੁੱਲ ਪਾਉਣਾ ਚਾਹੁੰਦੇ ਹੋ ਨਾ, ਤੇ ਇਸ ਵਾਰੀ ਵੀ ਇਹ ਸਰਕਾਰ ਨੂੰ ਪੁੱਛੋ, ਸਵਾਲ ਲਓ ਵੀ ਲਾਲ ਲਕੀਰ ਦੇ ਅੰਦਰ ਕਿੰਨਾ ਕਿੰਨਾ ਚਿਰ ਹੋ ਗਿਆ ਸਾਨੂੰ ਰਹਿੰਦਿਆਂ ਨੂੰ, ਕਦੇ ਸਾਡਾ ਕੋਈ ਭੈਣ ਭਰਾ, ਬੱਚੀ ਸਾਡੀ ਜਾਂ ਕੋਈ ਸਾਡਾ ਪੁੱਤਰ ਕੋਈ ਗਲਤੀ ਕਰਦਾ ਤੇ ਕਾਨੂੰਨ ਦੀ ਦਾਇਰਾ ਜਦੋਂ ਉੱਤੇ ਲੱਗਦੀ ਆ ਨਾ, ਤੇ ਉਹਨਾਂ ਕੋਲੋਂ ਵਿਚਾਰਿਆਂ ਕੋਈ ਜ਼ਮਾਨਤ ਕਰਾਉਣ ਜੋਗਾ ਕੋਈ ਇੱਕ ਪੇਪਰ ਨਹੀਂ ਲੱਭਦਾ। ਜੇ ਕੋਈ ਕਿਸੇ ਨੇ ਉਹ ਬੈਂਕ ਤੋਂ ਕਰਜ਼ਾ ਲੈਣਾ ਤੇ ਕੀ ਵਿਚਾਰਾ ਗਿਰਵੀ ਰੱਖ ਕੇ ਆਪਣਾ ਕਰਜ਼ਾ ਲਵੇ। ਇਸ ਕਰਕੇ ਇਹਨਾਂ ਨੂੰ ਇਹ ਬੇਨਤੀ ਕੀਤੀ ਸੀ। ਅਸੀਂ ਡੀਸੀ ਸਾਹਿਬ ਨੂੰ ਵੀ ਕਹਿ ਰਹੇ ਹਾਂ, ਹੁਣ ਤੀਹ ਤਰੀਕ ਨੂੰ ਬੜੀ ਵੱਡੀ ਤਾਦਾਦ ਦੇ ਵਿੱਚ ਮੈਂ ਬੇਨਤੀ ਕਰਦਾ ਵਾਂ, ਗੁਰਦਾਸਪੁਰ ਡੀਸੀ ਸਾਹਿਬ ਦੇ ਦਫ਼ਤਰ ਪ੍ਰੋਗਰਾਮ ਰੱਖਿਆ, ਉਹਨਾਂ ਨੂੰ ਮੰਗ ਪੱਤਰ ਦੇਣਾ ਵਾ। ਲਾਲ ਲਕੀਰ ਦੇ ਅੰਦਰ ਜਿਹੜੇ ਜ਼ਮੀਨਾਂ ਪੈਂਦੀਆਂ ਤੇ ਵੱਡੀ ਗਿਣਤੀ 'ਚ ਉੱਥੇ ਮਜ਼੍ਹਬੀ ਸਿੱਖ ਸਮਾਜ ਪਹੁੰਚੇ ਵੀ। ਤੇ ਇਹ ਆਨੰਦਪੁਰ ਸਾਹਿਬ ਧਰਤੀ ਤੇ ਜਿਹੜਾ ਪ੍ਰੋਗਰਾਮ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਕਰਾਉਂਦੇ ਨੇ ਹਰ ਸਾਲ, ਇਹਦੇ ਵਿੱਚ ਵੀ ਆਪਣੀ ਹਾਜ਼ਰੀ ਲਾ ਕੇ ਉਹਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰੀਏ। ਤੇ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਜਾਂ ਉਹਨਾਂ ਦਾ ਜਿਹੜੀ ਸ਼ਤਾਬਦੀ ਉਹਨਾਂ ਦੀ ਮਨਾਈ ਜਾ ਰਹੀ ਹੈ, ਸਾਢੇ ਤਿੰਨ ਸੌ ਸਤਾਰਾਂ ਸ਼ਤਾਬਦੀ ਮਨਾਈ ਜਾ ਸ਼ਹੀਦੀ ਨੂੰ, ਉੱਥੇ ਭਾਈ ਜੈਤਾ ਜੀ ਦਾ ਜਨਮ ਦਿਹਾੜਾ ਵੀ ਸ਼ਤਾਬਦੀ ਜਿਹੜੀ ਮਨਾਈ ਜਾਂਦੀ ਆ, ਉਹਨੂੰ ਅੱਖਾਂ ਤੋਂ ਅਣਗੌਲੇ ਨਾ ਕੀਤਾ ਜਾਵੇ।
ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਉਹਨਾਂ ਦੇ ਸ਼ਹੀਦੀ ਦਿਹਾੜੇ ਗੁਰਤਾ ਗੱਦੀ ਦਿਵਸ,
ਉਹਦੇ ਵੱਲ ਵੀ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਧਿਆਨ ਦੇਣ ਬਸ।
ਬਹੁਤ ਵੱਡੀ ਗੱਲ ਜਿਹੜੀ ਹੈ ਇਸ ਵੇਲੇ ਭਾਈ ਦਵਿੰਦਰ ਸਿੰਘ ਹੋਣਾਂ ਨੇ ਕਹੀ ਹੈ। ਵੈਸੇ ਜਿੰਨੀਆਂ ਵੀ ਸਰਕਾਰਾਂ ਨੇ ਨਾ, ਸਮਾਂ ਸਮਾਂ ਜਿੱਦਾਂ ਹੀ ਆਉਂਦਾ ਹੈ ਨਾ, ਤੇ ਉਸੇ ਵੇਲੇ ਜਿੰਨੇ ਵੀ ਰੰਗਰੇਟੇ ਸਮਾਜ ਨੇ, ਉਹ ਤੋਂ ਇਲਾਵਾ ਜਿੰਨੀਆਂ ਵੀ ਓ ਬੀ ਸੀ ਕਹਿ ਲਈਏ, ਐਸ ਸੀ ਬੀ ਐਸ ਸੀ ਕਹਿ ਲਈਏ ਜਾਂ ਇਹਨਾਂ ਤੇ ਇਲਾਵਾ ਬੀ ਸੀ ਕਹਿ ਲਈਏ, ਤਾਂ ਇਹ ਸਾਰੀਆਂ ਕੈਟਾਗਰੀ ਨੂੰ ਲਾਰੇ ਬੜੇ ਲਾਏ ਜਾਂਦੇ ਨੇ। ਬਹੁਤ ਹੀ ਮਿੱਠੇ ਮਿੱਠੇ ਇਹਨਾਂ ਦੇ ਨਾਲ ਗੱਲਾਂ ਕਰਕੇ ਲਾਲਚ ਵੀ ਕਿਹਾ ਜਾਂਦਾ ਹੈ, ਜਨਤਾ ਜਨਾਰਦਨ ਦੇ ਲਫ਼ਜ਼ ਵੀ ਕਹੇ ਜਾਂਦੇ ਨੇ, ਹੱਥ ਵੀ ਜੋੜੇ ਜਾਂਦੇ ਨੇ ਤੇ ਬਹੁਤ ਕੁਝ ਇਹਨਾਂ ਨੂੰ ਸੁਪਨੇ ਦਿਖਾ ਦਿੱਤੇ ਜਾਂਦੇ ਨੇ। ਪਰ ਹਕੀਕਤ ਇਹ ਜੇ ਜਿਹੜੀ ਇਸ ਵੇਲੇ ਤੁਹਾਡੇ ਸਾਹਮਣੇ ਬੈਠੀ ਜੇ, ਸਰਕਾਰ ਜਿਹੜੀ ਮਰਜ਼ੀ ਹੋਵੇ, ਪੁੱਛ ਗਿੱਛ ਹੈ ਨਹੀਂ ਜੇ, ਇਹ ਤੁਸੀਂ ਕਲੀਅਰ ਮੰਨ ਲਓ। ਤੇ ਇਹਨਾਂ ਦੇ ਵਿੱਚ ਜਿਹੜੇ ਰਾਹ ਤੋਤੇ ਨੇ ਉਹ ਸਰਕਾਰ ਚੁੱਕ ਲੈਂਦੀ ਜੇ, ਕੋਈ ਵੀ ਸਰਕਾਰ ਹੋਵੇ, ਕੋਈ ਵੀ ਪਾਰਟੀ ਹੋਵੇ, ਤੇ ਫਿਰ ਉਹ ਆਪਣੇ ਤਰੀਕੇ ਨਾਲ ਆਪਣੇ ਪਿੰਜਰੇ 'ਚ ਪਾ ਕੇ ਤੇ ਆਪਣੀ ਮਰਜ਼ੀ ਦਾ ਉਹਦੇ ਕੋਲ ਬੁਲਵਾਉਂਦੀ ਜੇ ਜੋ ਉਹਦਾ ਦਿਲ ਕਰੇ। ਪਰ ਜੇਕਰ ਇਸ ਵਾਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ, ਇਹ ਮੌਕੇ ਨੂੰ ਕੈਸ਼ ਕਰ ਲੈਂਦੇ ਨੇ। ਅਜੇ ਤੱਕ ਹੋਇਆ ਨਹੀਂ ਜੇ ਪੰਜਾਬ 'ਚ ਇੱਦਾਂ, ਪਰ ਜੇਕਰ ਭਗਵੰਤ ਮਾਨ ਜੀ ਜਾਂ ਉਹਨਾਂ ਦੇ ਸਲਾਹਕਾਰ ਜਾਂ ਉਹਨਾਂ ਦੇ ਐਡਵਾਈਜ਼ਰ ਦੱਸਦੇ ਨੇ ਕਿ ਇੱਕ ਤੀਰ ਦੇ ਨਾਲ ਵੱਡਾ ਸ਼ਿਕਾਰ ਤੁਸੀਂ ਕਰ ਸਕਦੇ, ਯਾਨੀ ਕਿ ਪੂਰੇ ਦਾ ਪੂਰਾ ਜਿੰਨਾ ਰੰਗਰੇਟਾ ਸਮਾਜ ਹੈ ਉਹ ਆਪਣੀ ਝੋਲੀ 'ਚ ਪਾ ਸਕਦੇ, ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈ ਸਕਦਾ ਹੈ
ਹਰ ਸਾਲ ਉੱਥੇ ਦੋ ਤੋਂ ਢਾਈ ਲੱਖ ਦਾ ਇਕੱਠ ਹੁੰਦਾ ਜੀ,
ਹਰ ਸਾਲ।
ਹਰ ਸਾਲ ਦੋ ਤੋਂ ਢਾਈ ਲੱਖ ਹਰ ਸਾਲ ਵੱਧਦਾ ਹੈ। ਇਸ ਵਾਰੀ ਤਕਰੀਬਨ ਜਿਹੜਾ ਪੰਜ ਲੱਖ ਦਾ ਇਕੱਠ ਜਿਹੜਾ ਵਾ ਉਹ ਅਸੀਂ ਸੁਭਾਵਿਕ ਮੰਨ ਕੇ ਚੱਲ ਰਹੇ ਹਾਂ। ਔਰ ਲੰਗਰ ਵੀ ਜਿਹੜਾ ਵਾ ਉਹ ਆਪਣੇ ਦੋ ਲੰਗਰ ਸਾਡੇ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਉਹਨਾਂ ਦੇ ਛੋਟੇ ਭਰਾ ਭਾਈ ਰਣਜੀਤ ਸਿੰਘ ਜੀ ਉਹ ਸਾਰਾ ਸੰਭਾਲਦੇ ਆ। ਐਸਜੀਪੀਸੀ ਆਪਣਾ ਵੱਖਰਾ ਕਰਦੀ ਹੈ, ਪਰ ਰੰਗਰੇਟਾ ਸਮਾਜ ਆਪਣੇ ਲੰਗਰ ਅਲੱਗ ਕਰਦਾ। ਔਰ ਮੇਰੇ ਖਿਆਲ ਦੇ ਨਾਲ ਜੇਕਰ ਇਹ ਮੌਕਾ ਵਾ ਬੜਾ ਸੁਨਹਿਰੀ, ਜੇ ਤੇ ਇਹਨਾਂ ਨੇ ਇਸ ਤੋਂ ਪਹਿਲਾਂ ਪਹਿਲਾਂ ਸਾਂਭ ਲਿਆ ਤੇ ਫਿਰ ਸ਼ਤਾਬਦੀ ਦੇ ਉੱਪਰ ਤੇ ਸੁਭਾਵਕ ਆ ਕਿ ਭਗਵੰਤ ਮਾਨ ਕਰਨਗੇ, ਤਾਂ ਮੇਰੇ ਖਿਆਲ ਨਾਲ ਇਹਨਾਂ ਨੂੰ ਬਹੁਤ ਵੱਡਾ ਇਹਨਾਂ ਨੂੰ ਹੁੰਗਾਰਾ ਮਿਲ ਸਕਦਾ ਵਾ। ਮੰਨਣਾ ਨਾ ਮੰਨਣਾ ਇਹਨਾਂ ਦਾ ਵਾ, ਸਾਡਾ ਕੰਮ ਸੀ ਹੋਕਾ ਦੇਣਾ, ਚੌਂਕੀਦਾਰ ਦਾ ਕੰਮ ਹੁੰਦਾ। ਬਾਕੀ ਮਾਨ ਸਾਹਿਬ ਸਾਹਿਬ ਇਹ ਤੁਹਾਡੇ ਹੱਥ ਇਸ ਵੇਲੇ ਮੌਕਾ ਵਾ, ਸਾਂਭਿਆ ਗਿਆ ਤੇ ਸਾਂਭਿਆ ਗਿਆ, ਨਹੀਂ ਤੇ ਕਈ ਆਏ ਤੇ ਕਈ ਗਏ।
ਬਹੁਤ ਬਹੁਤ ਸ਼ੁਕਰੀਆ ਸਰਦਾਰ ਦਵਿੰਦਰ ਸਿੰਘ ਜੀ ਤੁਹਾਡਾ। ਸੋ ਇਸ ਵੇਲੇ ਰੰਗਰੇਟੇ ਗੁਰੂ ਕੇ ਬੇਟੇ, ਇਹ ਖਿਤਾਬ ਗੁਰੂ ਸਾਹਿਬ ਜੀ ਨੇ ਦਿੱਤਾ ਸੀ ਛਾਤੀ ਨਾਲ ਲਾ ਕੇ ਇਹ ਰੰਗਰੇਟੇ ਸਮਾਜ ਨੂੰ।
ਬਾਬਾ ਸੰਗਤ ਸਿੰਘ ਜੀ ਜਦੋਂ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਣਾ ਸੀ, ਉਸ ਤੋਂ ਪਹਿਲਾਂ ਉਹਨਾਂ ਦੇ ਸਿਰ ਤੇ ਜਿਹੜੀ ਕਲਗੀ ਸਜਾਈ ਸੀ ਨਾ ਗੁਰੂ ਸਾਹਿਬ ਜੀ ਨੇ, ਇਸ ਮਾਣ ਦੇ ਨਾਲ ਸਜਾਈ ਸੀ, ਕਿਉਂਕਿ ਇਹ ਰੰਗਰੇਟੇ ਇਸ ਕਲਗੀ ਦੀ ਮਾਣ ਮਰਿਆਦਾ ਨੂੰ ਜਾਨ ਵਾਰ ਕੇ ਵੀ ਨਿਭਾਉਣਗੇ। ਪਰ ਜਿਵੇਂ ਸਮਾਂ ਬਦਲਿਆ, ਇਹਨਾਂ ਰੰਗਰੇਟਿਆਂ ਦੇ ਨਾਲ ਵਰਤਾਰਾ ਕਿਹੋ ਜਿਹਾ ਹੋ ਗਿਆ, ਭਾਂਡੇ ਅੱਡ ਕਰ ਦਿੱਤੇ ਗਏ ਔਰ ਬਹੁਤ ਸਾਰਾ ਐਸਾ ਇਸ ਤਰ੍ਹਾਂ ਦਾ ਇਤਿਹਾਸ ਵੀ ਹੈ ਜਿਹੜਾ ਵਿਤਕਰੇ ਤੇ ਵਿਤਕਰਾ ਇੰਨਾ ਕੁ ਕਰ ਦਿੱਤਾ ਗਿਆ ਕਿ ਜਾਤ ਪਾਤ ਹੀ ਬਹੁਤ ਭਾਰੂ ਹੋ ਚੁੱਕੀ ਹੈ। ਸੋ ਇਸ ਵੇਲੇ ਇਸ ਜਾਤ ਪਾਤ ਨੂੰ ਲੈ ਕੇ ਵੈਸੇ ਤੇ ਇਹਨਾਂ 'ਚ ਚਰਚਾ ਚੱਲਦੀ ਰਹਿੰਦੀ ਹੈ, ਪਰ ਫਿਲਹਾਲ ਅਸੀਂ ਗੱਲ ਕਰਾਂਗੇ ਸਰਕਾਰ ਦੀ ਵੀ, ਐਸਜੀਪੀਸੀ ਦੀ ਵੀ ਹੈ। ਦੇਖਦੇ ਹਾਂ ਕਿ ਇਸ ਵਾਰ ਜਿਹੜੇ ਸਮਾਗਮ ਹੋਣ ਵਾਲੇ ਨੇ ਪੰਜ ਸਤੰਬਰ ਦੇ, ਉੱਥੇ ਪੰਜਾਬ ਸਰਕਾਰ ਜਾਂ ਕੋਈ ਹੋਰ ਸਿਆਸੀ ਪਾਰਟੀ ਲਾਹਾ ਖੱਟ ਸਕਦੀ ਹੈ। ਇਹ ਜਿੰਨੀ ਵੀ ਰੰਗਰੇਟੇ ਸਮਾਜ ਦੀ ਵੋਟ ਬੈਂਕ ਹੈ, ਕਿ ਉੱਥੇ ਪਹੁੰਚ ਕੇ ਉਸ ਵੋਟ ਬੈਂਕ ਨੂੰ ਆਪਣੇ ਹੱਕ 'ਚ ਭੁਗਤਾ ਸਕਦੀ ਹੈ, ਇਹ ਤਾਂ ਹੁਣ ਉਹਨਾਂ ਦਾ ਸਮਾਂ ਦੱਸੇਗਾ। ਪਰ ਇਹ ਰੰਗਰੇਟਿਆਂ ਦਾ ਅਸਲੀ ਰੰਗ ਕੀ ਹੈ, ਇਹ ਰੰਗਰੇਟੇ ਕਿਹਦੇ ਵੱਲ ਭੁਗਤ ਸਕਦੇ ਨੇ? ਕੀ ਹੁਣ ਰੰਗਰੇਟੇ ਜਾਗਰੂਕ ਹੋ ਚੁੱਕੇ ਨੇ? ਕੀ ਹੁਣ ਰੰਗਰੇਟੇ ਜਿਹੜੇ ਨੇ ਕਿਸੇ ਦੇ ਪਿੱਛੇ ਲੱਗੂ ਨਹੀਂ ਰਹੇ? ਕੀ ਰੰਗਰੇਟੇ ਜਿਹੜੇ ਨੇ ਇਹ ਕਿਸੇ ਦੇ ਗੁਲਾਮ ਨਹੀਂ ਰਹੇ? ਇਹਦਾ ਪਤਾ ਚੱਲੇਗਾ ਇਸ ਜਿਮਨੀ ਚੋਣ ਦੇ ਵਿੱਚ। ਤਰਨ ਤਾਰਨ 'ਚ ਜਿਮਨੀ ਚੋਣ ਹੋ ਰਹੀ ਹੈ, ਇਸ ਜਿਮਨੀ ਚੋਣ ਦੇ ਵਿੱਚ ਕਲੀਅਰ ਹੋ ਜਾਏਗਾ ਕਿ ਇਹ ਰੰਗਰੇਟਾ ਸਮਾਜ ਆ ਜਿਹੜਾ, ਇਹ ਵਾਕਿਆ ਹੀ ਸੁਧਰ ਸਕਦਾ ਕਿ ਨਹੀਂ ਸੁਧਰ ਸਕਦਾ, ਯਾਨੀ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਸਕਦੇ ਨੇ, ਰੰਗਰੇਟਾ ਸਮਾਜ ਇਕੱਠੇ ਹੋ ਕੇ ਆਪਣੇ ਹੱਕ ਲੈ ਸਕਦਾ ਕਿ ਨਹੀਂ ਲੈ ਸਕਦਾ, ਸਰਕਾਰਾਂ ਕੋਲੋਂ ਈਨ ਮਨਵਾ ਸਕਦਾ ਕਿ ਨਹੀਂ ਮਨਵਾ ਸਕਦਾ, ਕਿ ਜਾਂ ਫਿਰ ਇਹ ਸਿਰਫ ਆਪੋ ਆਪਣੀ ਡੱਪਲੀ ਵਜਾਉਣਗੇ। ਦੱਸਣਗੇ ਇਹ ਇਸ ਵਾਰੀ ਜਿਮਨੀ ਚੋਣ ਦੇ ਨਤੀਜੇ ਤਰਨ ਤਾਰਨ ਵਾਲੀ ਦੇ। ਸੋ ਇਹਦੇ ਨਾਲ ਹੀ ਭਾਈ ਦਵਿੰਦਰ ਸਿੰਘ ਜੀ ਦਿਓ ਇਜਾਜ਼ਤ, ਔਰ ਮੇਰੇ ਸ਼ਬਦਾਂ ਦੇ ਨਾਲ ਕਿਸੇ ਵੀ ਰੰਗਰੇਟੇ ਸਮਾਜ ਦੇ ਕਿਸੇ ਸਿੰਘ ਨੂੰ, ਕਿਸੇ ਵੀਰ ਨੂੰ, ਕਿਸੇ ਨੂੰ ਵੀ ਅਗਰ ਇਸ ਚਰਚਾ ਦੇ ਦੌਰਾਨ ਕੋਈ ਸ਼ਬਦ ਉਹਦੇ ਮਨ ਨੂੰ ਦੁਖਿਆ ਹੋਵੇ ਤਾਂ ਬਈ ਵੇਗ ਦੇ ਵਿੱਚ ਆ ਕੇ ਕਹੇ ਗਏ ਸ਼ਬਦਾਂ ਦੀ ਅਸੀਂ ਮੁਆਫੀ ਚਾਹਾਂਗੇ।
ਧੰਨਵਾਦ।
ਸੋ ਇਹਦੇ ਨਾਲ ਹੀ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।